ਜਿਹੜਾ ਰਿਹਾ ਬੱਬੂ ਮਾਨ, ਬੱਬੂ ਮਾਨ ਨੇ ਅੱਜ ਤੱਕ ਤੁਸੀਂ ਸਮਾਜ ਨੂੰ ਇਸ ਬੰਦੇ ਦਾ ਕਿਆ ਯੋਗਦਾਨ ਹੈ? ਇਹਨੇ ਕਦੀ ਕੋਈ ਬਹੁਤ ਬੜਾ ਕੋਈ ਕਿਤੇ ਕੋਈ ਚੈਰਿਟੀ ਕੀਤੀ? ਕਿੰਨੇ ਇਹਨੇ ਪੈਸੇ ਅੱਜ ਤੱਕ ਕਮਾਏ ਐ? ਲੋਕਾਂ ਦਾ ਬੇਵਕੂਫ ਬਣਾਇਆ। ਬੱਚਿਆਂ ਨੂੰ ਇਹਨੇ ਨਸ਼ਿਆਂ ਦੇ ਗਾਣੇ ਇਹਨੇ ਗਾਏ ਐ, ਇਹਨੇ ਹਥਿਆਰਾਂ ਦੇ ਗਾਣੇ ਗਾਏ ਐ, ਚੱਕ ਲੋ ਰਿਵਾਲਵਰ, ਰਾਫਲਾਂ, ਕਬਜ਼ਾ ਲੈਣਾ ਐ, ਐਦਾਂ ਐਦਾਂ ਦੇ ਗਾਣੇ।
ਪਹਿਲਾਂ ਜੋ 20 ਸਾਲ ਗਾਇਆ ਉਹ ਸੁਣੋ, ਜਦ ਸੁਣ ਲਿਆ ਫੇਰ ਸੁਣਾਊਂਗਾ। ਆ ਨੈਟ ਤੇ ਭੌਂਕਣ ਵਾਲਿਓ, ਤੁਹਾਡੀਆਂ ਖੋਪੜੀਆਂ 'ਚ ਪੱਕਾ ਕਿੱਲ ਲਾਊਂਗਾ। ਕਦੇ ਪੁੱਛਿਓ ਜਾ ਕੇ ਮੰਮੀ ਪਾਪੇ ਨੂੰ, ਚਾਚਾ ਕੀ ਗਾਉਂਦਾ ਹੈ। ਕਦੇ ਪੁੱਛਿਓ ਮੰਮੀ ਪਾਪਾ ਨੂੰ ਜਾ ਕੇ, ਆ ਚਾਚਾ ਕੀ ਗਾਉਂਦਾ ਹੈ? ਇਹ ਇੱਕ ਗੋਤਾ ਮਾਰਦਾ, ਪੱਤਣਾਂ ਚੋਂ ਸਿੱਪੀ ਕੱਢ ਲਿਆਉਂਦਾ।